ਪੰਜਾਬ ਦੇ ਵਿੱਚੋਂ ਹਰ ਸਾਲ ਪੰਜਾਹ ਤੋਂ ਲੈ ਕੇ ਅੱਸੀ ਪਿੰਡ ਗਾਇਬ ਹੋ ਰਹੇ ਨੇ। ਪੰਜਾਬ ਦੇ ਵਿੱਚੋਂ ਵੀਹ ਸੌ ਤੇਈ ਦੇ ਮੁਕਾਬਲੇ ਵੀਹ ਸੌ ਚੌਵੀ ਦੇ ਵਿੱਚ ਤਰਵੰਜਾ ਹਜ਼ਾਰ ਛੇ ਸੌ ਗਿਆਰਾਂ ਏਕੜ ਜਿਹੜੀ ਜ਼ਮੀਨ ਆ ਗਈ, ਉਹਦਾ ਜਿਹੜਾ ਕਹਿ ਸਕਦੇ ਹਾਂ ਕਿ ਸ਼ਹਿਰੀਕਰਨ ਹੋ ਚੁੱਕਿਆ, ਯਾਨੀ ਕਿ ਉਹ ਆਪਣੀ ਹੋਂਦ ਗਵਾ ਚੁੱਕੀ ਆ। ਜਿੱਥੇ ਖੇਤੀ ਹੁੰਦੀ ਸੀ ਹੁਣ ਉੱਥੇ ਖੇਤੀ ਨਹੀਂ ਹੁੰਦੀ। ਬਾਰਾਂ ਹਜ਼ਾਰ ਹੈਕਟੇਅਰ ਜ਼ਮੀਨ ਇੱਕੀ ਦੇ ਮੁਕਾਬਲੇ ਬਾਈ 'ਚ ਘਟ ਗਈ। ਜੇ ਬਾਰਾਂ ਹਜ਼ਾਰ ਹੈਕਟੇਅਰ ਦੀ ਆਪਾਂ ਗੱਲ ਕਰੀਏ ਤਾਂ ਤੀਹ ਹਜ਼ਾਰ ਏਕੜ ਕਿੱਲਾ, ਤੀਹ ਹਜ਼ਾਰ ਏਕੜ ਜਾਣੀ ਕਿ ਜਾਂ ਤੀਹ ਹਜ਼ਾਰ ਕਿੱਲਾ ਜਿਹਨੂੰ ਆਪਾਂ ਕਹਿ ਲਈਏ ਕਿ ਇਹ ਇਸ ਸਾਲ ਦੇ ਵਿੱਚ ਘਟਿਆ ਸੀ। ਆਪਾਂ ਦੇਖ ਰਹੇ ਹਾਂ ਕਿ ਪਿਛਲੇ ਸਮੇਂ ਦੌਰਾਨ ਪੰਜਾਬ ਦੇ ਵਿੱਚ ਬਹੁਤ ਵੱਡੇ ਤਾਦਾਦ ਦੇ ਉੱਤੇ ਸੜਕਾਂ ਨਿਕਲੀਆਂ, ਬਹੁਤ ਅਰਬਨਾਈਜੇਸ਼ਨ ਹੋਈ। ਕਿ ਪੰਜਾਬ ਦੇ ਜਿਹੜੇ ਛੋਟੇ ਕਿਸਾਨ, ਜਿਹਨੂੰ ਆਪਾਂ ਤਿੰਨ ਚਾਰ ਏਕੜ ਵਾਲੀ ਕਿਸਾਨੀ ਕਹਿੰਦੇ ਆ, ਤਾਂ ਉਹ ਪੰਜ ਲੱਖ ਤੋਂ ਘੱਟ ਕੇ ਤਿੰਨ ਲੱਖ ਉਹਨਾਂ ਦੀ ਗਿਣਤੀ ਰਹਿ ਗਈ। ਸਭ ਤੋਂ ਵੱਧ ਤੇਜ਼ੀ ਨਾਲ ਜਿਹੜੇ ਹੈਗੇ ਆ ਕਿ ਕਿਸਾਨ ਮਜ਼ਦੂਰ ਦੇ ਵਿੱਚ ਜੇ ਕਿਤੇ ਬਦਲ ਰਹੇ ਆ ਤਾਂ ਉਹ ਪੰਜਾਬ ਦੇ ਵਿੱਚ ਬਦਲ ਰਹੇ ਆ। ਕਿ ਦੋ ਸੂਬੇ ਨੇ ਹਿੰਦੁਸਤਾਨ ਦੇ ਵਿੱਚ ਜਿਨ੍ਹਾਂ ਦੇ ਵਿੱਚ ਜਿਹੜੀ ਇਕਨੋਮੀ ਆ ਉਹ ਸਭ ਤੋਂ ਜਾਂ ਜਿਹੜਾ ਜਿਨ੍ਹਾਂ ਦੇ ਵਿੱਚ ਵਿਕਾਸ ਜਿਹੜਾ ਸਭ ਤੋਂ ਸਲੋ ਦਰ ਦੇ ਨਾਲ ਹੋ ਰਿਹਾ, ਉਹ ਕਿਹੜੇ ਆ? ਮਨੀਪੁਰ ਤੇ ਪੰਜਾਬ। ਵਧਾਈਆਂ ਪੰਜਾਬੀਓ, ਵਧਾਈਆਂ। ਤੁਸੀਂ ਬਹੁਤ ਨਵੇਂ ਸਾਲ ਦੇ ਕਾਰਡ ਸਾਰਿਆਂ ਨੇ ਇੱਕ ਦੂਜੇ ਨਾਲ ਸੋਸ਼ਲ ਮੀਡੀਆ ਉੱਤੇ ਸਾਂਝੇ ਕਰ ਲਏ, ਸਾਰਿਆਂ ਨੇ ਵੀਹ ਸੌ ਪੱਚੀ ਦੀਆਂ ਵਧਾਈਆਂ ਦੇ ਦਿੱਤੀਆਂ। ਪਰ ਇਸ ਮੌਕੇ ਆਪਾਂ ਵੀ ਤੁਹਾਨੂੰ ਵਧਾਈ ਦੇਣ ਜਾ ਰਹੇ ਹਾਂ। ਵਧਾਈ ਦੇ ਤੁਸੀਂ ਹੱਕਦਾਰ ਵੀ ਬਣਦੇ ਹੋ, ਕਿਉਂਕਿ ਜੋ ਕੁਛ ਇਸ ਮੌਕੇ ਚੱਲ ਰਿਹਾ, ਅਸੀਂ ਸਵਾਲਾਂ ਦੇ ਸਨਮੁਖ ਨਹੀਂ ਹੁੰਦੇ, ਅਸੀਂ ਸਵਾਲ ਨਹੀਂ ਪਰੋਲਦੇ। ਅਸੀਂ ਸੋਸ਼ਲ ਮੀਡੀਆ ਉੱਤੇ ਅਜਿਹੀਆਂ ਚੀਜ਼ਾਂ ਵਾਇਰਲ ਕਰਦੇ ਹਾਂ ਜਿਨ੍ਹਾਂ ਦਾ ਸਾਡੇ ਨਾਲ ਕੋਈ ਬਹੁਤਾ ਸਰੋਕਾਰ ਨਹੀਂ ਹੁੰਦਾ, ਸੰਬੰਧ ਨਹੀਂ ਹੁੰਦਾ। ਅੱਜ ਮੈਂ ਜਿਹੜੀ ਗੱਲਬਾਤ ਕਰਨ ਜਾ ਰਿਹਾ, ਇਹਦੇ ਬਹੁਤ ਸਾਰੇ ਇਹਦਾ ਵਿਰੋਧ ਵੀ ਕਰਨਗੇ, ਬਹੁਤ ਸਾਰੇ ਇਹਦੀ ਹੱਕ ਦੀ ਗੱਲ ਵੀ ਕਰਨਗੇ, ਪਰ ਇਹ ਸਵਾਲ ਸਾਡੇ ਸਨਮੁਖ ਹੈਗਾ। ਇੱਕ ਰਿਪੋਰਟ ਆਈ ਆ, ਪੰਜਾਬ ਦੇ ਇੱਕ ਵੱਡੇ ਅਖਬਾਰ ਨੇ ਇੱਕ ਰਿਪੋਰਟ ਅੱਜ ਨਸ਼ਰ ਕੀਤੀ ਆ। ਉਸ ਰਿਪੋਰਟ ਦੀ ਚਰਚਾ ਕਰਨੀ ਬਣਦੀ ਹੈ ਕਿ ਪੰਜਾਬ ਦੇ ਵਿੱਚੋਂ ਹਰ ਸਾਲ, ਇਹ ਰਿਪੋਰਟ ਇਹੀ ਗੱਲ ਕਹਿੰਦੀ ਹੈ ਕਿ ਪੰਜਾਬ ਦੇ ਵਿੱਚੋਂ ਹਰ ਸਾਲ ਪੰਜਾਹ ਤੋਂ ਲੈ ਕੇ ਅੱਸੀ ਪਿੰਡ ਗਾਇਬ ਹੋ ਰਹੇ ਨੇ। ਕਈ ਕਹਿਣਗੇ ਵਿਕਾਸ ਹੋ ਰਿਹਾ, ਡਿਵੈਲਪਮੈਂਟ ਹੋ ਰਹੀ ਆ, ਡਿਵੈਲਪਮੈਂਟ ਦੇ ਵਿੱਚ ਤਾਂ ਇਹੀ ਕੁਝ ਹੁੰਦਾ ਹੀ ਆ। ਕਈ ਕਹਿਣਗੇ ਵਾਕਈ ਪੁਰਾਣਾ ਪੰਜਾਬ ਗਵਾਚ ਰਿਹਾ। ਮੈਂ ਕਿਸੇ ਤਫਸੀਲ ਦੇ ਵਿੱਚ ਨਹੀਂ ਜਾਊਂਗਾ, ਮੈਂ ਇਹ ਸਵਾਲ ਤੁਸੀਂ ਖੁਦ ਲੱਭਣੇ ਨੇ, ਇਹਨਾਂ ਦੇ ਜਵਾਬ ਤੁਸੀਂ ਲੱਭਣੇ ਨੇ ਆਪੋ ਆਪਣੀਆਂ ਅੰਤਰਾਤਮਾ ਦੇ ਵਿੱਚੋਂ। ਮੈਂ ਕੁਝ ਡਾਟੇ ਤੁਹਾਡੇ ਨਾਲ ਸਾਂਝੇ ਕਰਾਂਗਾ ਨਵੇਂ ਸਾਲ ਦੇ ਵਿੱਚ। ਅੱਜ ਹੀ ਜਿਹੜੀ ਰਿਪੋਰਟ ਆਈ ਆ, ਇਹਦੇ ਇਹ ਰਿਪੋਰਟ ਇਹ ਕਹਿੰਦੀ ਹੈਗੀ ਆ, ਇਹ ਜਲ ਸਰੋਤ ਵਿਭਾਗ ਦਾ ਸਰਵੇ ਆਇਆ ਕਿ ਪੰਜਾਬ ਦੇ ਵਿੱਚੋਂ ਵੀਹ ਸੌ ਤੇਈ ਦੇ ਮੁਕਾਬਲੇ ਵੀਹ ਸੌ ਚੌਵੀ ਦੇ ਵਿੱਚ ਤਰਵੰਜਾ ਹਜ਼ਾਰ ਛੇ ਸੌ ਗਿਆਰਾਂ ਏਕੜ ਜਿਹੜੀ ਜ਼ਮੀਨ ਹੈਗੀ ਉਹਦਾ ਉਹਦਾ ਜਿਹੜਾ ਕਹਿ ਸਕਦੇ ਹਾਂ ਕਿ ਸ਼ਹਿਰੀਕਰਨ ਹੋ ਚੁੱਕਿਆ, ਯਾਨੀ ਕਿ ਉਹ ਆਪਣੀ ਹੋਂਦ ਗਵਾ ਚੁੱਕੀ ਆ। ਜਿੱਥੇ ਖੇਤੀ ਹੁੰਦੀ ਸੀ ਹੁਣ ਉੱਥੇ ਖੇਤੀ ਨਹੀਂ ਹੁੰਦੀ, ਤਰਵੰਜਾ ਹਜ਼ਾਰ ਛੇ ਸੌ ਗਿਆਰਾਂ ਏਕੜ। ਇਹਦੇ ਮੁਕਾਬਲੇ ਵੀਹ ਸੌ ਇੱਕੀ ਦੀ ਰਿਪੋਰਟ ਇਹ ਕਹਿੰਦੀ ਹੈ ਕਿ ਵੀਹ ਸੌ ਇੱਕੀ ਦੇ ਵਿੱਚ ਟੋਟਲ ਪੰਜਾਬ ਦੇ ਵਿੱਚ ਬਿਆਲੀ ਲੱਖ ਸੈਂਤੀ ਹਜ਼ਾਰ ਹੈਕਟੇਅਰ ਜਿਹੜੀ ਜ਼ਮੀਨ ਸੀ, ਜਿਹੜੀ ਕਿ ਵੀਹ ਸੌ ਬਾਈ ਦੇ ਵਿੱਚ ਬਿਆਲੀ ਲੱਖ ਪੱਚੀ ਹਜ਼ਾਰ ਹੈਕਟੇਅਰ ਰਹਿ ਗਈ, ਯਾਨੀ ਕਿ ਬਾਰਾਂ ਹਜ਼ਾਰ ਹੈਕਟੇਅਰ ਜ਼ਮੀਨ ਇੱਕੀ ਦੇ ਮੁਕਾਬਲੇ ਬਾਈ 'ਚ ਘਟ ਗਈ। ਜੇ ਬਾਰਾਂ ਹਜ਼ਾਰ ਹੈਕਟੇਅਰ ਦੀ ਆਪਾਂ ਗੱਲ ਕਰੀਏ ਤਾਂ ਤੀਹ ਹਜ਼ਾਰ ਏਕੜ ਕਿੱਲਾ, ਤੀਹ ਹਜ਼ਾਰ ਏਕੜ ਜਾਣੀ ਕਿ ਜਾਂ ਤੀਹ ਹਜ਼ਾਰ ਕਿੱਲਾ ਜਿਹਨੂੰ ਆਪਾਂ ਕਹਿ ਲਈਏ ਕਿ ਇਹ ਇਸ ਸਾਲ ਦੇ ਵਿੱਚ ਘਟਿਆ ਸੀ। ਪਰ ਇਸ ਸਾਲ ਦੀ ਜਿਹੜੀ ਰਿਪੋਰਟ ਆਈ ਹੈ ਇਹਦੇ ਵਿੱਚ ਇਹਦੀ ਇਹਦੀ ਗਿਣਤੀ ਵੱਧ ਗਈ ਹੈ, ਤੀਹ ਹਜ਼ਾਰ ਤੋਂ ਤਰਵੰਜਾ ਹਜ਼ਾਰ ਛੇ ਸੌ ਗਿਆਰਾਂ ਏਕੜ ਜਿਹੜੀ ਹੈਗੀ ਕਿ ਜ਼ਮੀਨ ਬਣ ਗਈ ਆ। ਯਾਨੀ ਕਿ ਹਰ ਸਾਲ ਪੰਜਾਬ ਦੇ ਵਿੱਚ ਪਿੰਡ ਇੰਨੀ ਵੱਡੀ ਤਾਦਾਦ ਦੇ ਵਿੱਚ ਗਾਇਬ ਹੋ ਰਹੇ ਆ। ਆਪਾਂ ਦੇਖ ਰਹੇ ਹਾਂ ਕਿ ਪਿਛਲੇ ਸਮੇਂ ਦੌਰਾਨ ਪੰਜਾਬ ਦੇ ਵਿੱਚ ਬਹੁਤ ਵੱਡੇ ਤਾਦਾਦ ਦੇ ਉੱਤੇ ਸੜਕਾਂ ਨਿਕਲੀਆਂ, ਬਹੁਤ ਅਰਬਨਾਈਜੇਸ਼ਨ ਹੋਈ, ਬਹੁਤ ਸਾਰੀ ਇਹ ਇਹਨੂੰ ਕਿਹਾ ਵੀ ਜਾ ਰਿਹਾ ਕਿ ਇਹ ਬਹੁਤ ਡਿਵੈਲਪਮੈਂਟ ਹੋ ਰਹੀ ਹੈਗੀ। ਤਾਂ ਇਹਦੇ ਵਿੱਚ ਜਿਹੜੇ ਕੁਝ ਜਿਹੜੇ ਕਹਿ ਸਕਦੇ ਹਾਂ ਕਿ ਜ਼ਿਲ੍ਹਿਆਂ ਦੀ ਗੱਲ ਕਰੀਏ, ਮੈਂ ਕੁਝ ਕੁ ਜ਼ਿਲ੍ਹਿਆਂ ਦੀ ਗੱਲ ਕਰੂੰ, ਮੈਂ ਸਾਰਿਆਂ ਦੇ ਤਫਸੀਲ ਦੇ ਵਿੱਚ ਨਹੀਂ ਜਾਊਂਗਾ ਕਿ ਸਭ ਤੋਂ ਵੱਧ ਜਿਹੜੀ ਪਿਛਲੇ ਸਾਲ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਚੌਦਾਂ ਹਜ਼ਾਰ ਸੱਤ ਸੌ ਸੱਤਰ ਏਕੜ ਜ਼ਮੀਨ ਜਿਹੜੀ ਘਟੀ ਹੈਗੀ, ਜਲੰਧਰ ਦੇ ਵਿੱਚ ਤੇਰਾਂ ਹਜ਼ਾਰ ਸੱਤ ਸੌ ਤੇਤੀ ਏਕੜ ਜ਼ਮੀਨ ਘਟੀ ਹੈ, ਦੇਵੀਗੜ੍ਹ ਬਲਾਕ ਦੇ ਵਿੱਚ ਛਿਆਹਠ ਸੌ ਚੌਦਾਂ ਏਕੜ ਜ਼ਮੀਨ ਘਟੀ ਹੈ, ਬਠਿੰਡਾ ਦੇ ਵਿੱਚ ਤੇਈ ਤੇਈ ਸੌ ਉਨਾਨਵੇਂ ਏਕੜ ਜ਼ਮੀਨ ਘਟੀ ਆ, ਸੰਗਰੂਰ ਦੇ ਵਿੱਚ ਗਿਆਰਾਂ ਸੌ ਤੀਹ ਏਕੜ ਜ਼ਮੀਨ ਘਟੀ ਆ, ਰੋਪੜ ਦੇ ਵਿੱਚ ਪੰਦਰਾਂ ਸੌ ਚੌਂਹਠ ਏਕੜ ਜ਼ਮੀਨ ਘਟੀ ਆ, ਬਰਨਾਲਾ ਦੇ ਵਿੱਚ ਨੌ ਸੌ ਸਤਾਸੀ ਏਕੜ ਜ਼ਮੀਨ ਘਟੀ ਆ। ਇਹਦੇ ਨਾਲ ਇੱਕ ਹੋਰ ਵੀ ਜਿਹੜੀ ਗੱਲ ਕਰਨ ਵਾਲੀ ਬਣਦੀ ਹੈ ਕਿ ਪੰਜਾਬ ਦੇ ਵਿੱਚ ਉੱਨੀ ਸੌ ਇਕਾਨਵੇਂ ਦੇ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਦੇ ਡਾਟੇ ਕੁਝ ਰਿਲੀਜ਼ ਹੋਏ ਸੀ। ਇਹ ਤਾਂ ਇਹਦੀਆਂ ਰਿਪੋਰਟਾਂ ਸੋਸ਼ਲ ਮੀਡੀਆ ਉੱਤੇ ਪਈਆਂ ਨੇ, ਜੇ ਤੁਸੀਂ ਗੂਗਲ ਕਰੋਗੇ ਤੁਹਾਨੂੰ ਇਹ ਜਾਣਕਾਰੀ ਮਿਲ ਜੂ ਕਿ ਪੰਜਾਬ ਦੇ ਜਿਹੜੇ ਛੋਟੇ ਕਿਸਾਨ, ਜਿਹਨੂੰ ਆਪਾਂ ਤਿੰਨ ਚਾਰ ਏਕੜ ਵਾਲੀ ਕਿਸਾਨੀ ਕਹਿੰਦੇ ਆ, ਤਾਂ ਉਹ ਪੰਜ ਲੱਖ ਤੋਂ ਘੱਟ ਕੇ ਤਿੰਨ ਲੱਖ ਉਹਨਾਂ ਦੀ ਗਿਣਤੀ ਰਹਿ ਗਈ ਹੈ। ਇਸ ਮੌਕੇ ਪੰਜਾਬ ਦੇ ਵਿੱਚ ਕੁੱਲ ਕਿਸਾਨ ਜਿਹੜੇ ਹੈਗੇ ਕਿ ਉਹ ਦਸ ਲੱਖ ਤਰਵੰਜਾ ਹਜ਼ਾਰ ਕਿਸਾਨ ਇਸ ਮੌਕੇ ਪੰਜਾਬ ਦੇ ਵਿੱਚ ਨੇ, ਤਾਂ ਜਿਨ੍ਹਾਂ ਦੀ ਗਿਣਤੀ ਲਗਾਤਾਰ ਘਟ ਰਹੀ ਹੈ। ਖਾਸ ਤੌਰ ਦੇ ਉੱਤੇ ਛੋਟੀਆਂ ਜੋਤਾਂ ਵਾਲੇ, ਛੋਟੀ ਦੋ ਢਾਈ ਤਿੰਨ ਏਕੜ ਜ਼ਮੀਨ ਵਾਲੇ ਲਗਾਤਾਰ ਜਿਹੜੇ ਹੈਗੇ ਆ ਕਿ ਵੱਡੀ ਤੇਜ਼ੀ ਦੇ ਨਾਲ ਘਟ ਰਹੇ ਆ। ਤੇ ਇਹ ਅੰਕੜਾ ਇਹ ਕਹਿੰਦਾ ਕਿ ਹਿੰਦੁਸਤਾਨ ਦੇ ਵਿੱਚੋਂ ਸਭ ਤੋਂ ਵੱਧ ਤੇਜ਼ੀ ਨਾਲ ਜਿਹੜੇ ਹੈਗੇ ਆ ਕਿ ਕਿਸਾਨ ਮਜ਼ਦੂਰ ਦੇ ਵਿੱਚ ਜੇ ਕਿਤੇ ਬਦਲ ਰਹੇ ਆ ਤਾਂ ਉਹ ਪੰਜਾਬ ਦੇ ਵਿੱਚ ਬਦਲ ਰਹੇ ਆ। ਇਹ ਸਵਾਲ ਸਾਨੂੰ ਸੋਚਣ ਦੇ ਲਈ, ਸਾਨੂੰ ਸਮਝਣ ਦੇ ਲਈ ਮਜਬੂਰ ਕਰਦਾ ਗਾ।
ਇਹਦੇ ਨਾਲ ਇੱਕ ਹੋਰ ਵੀ ਜਿਹੜੀ ਗੱਲ ਧਿਆਨ ਦੇਣ ਵਾਲੀ ਬਣਦੀ ਹੈ, ਆਪਾਂ ਕਹਿੰਦੇ ਕਿ ਡਿਵੈਲਪਮੈਂਟ ਹੋ ਰਹੀ ਹੈ, ਵਿਕਾਸ ਹੋ ਰਹੀ ਹੈ, ਇਹ ਅਰਬਨਾਈਜੇਸ਼ਨ ਜਿਹੜਾ ਸ਼ਹਿਰੀਕਰਨ, ਜਿਹੜੇ ਰੋਡ ਨਿਕਲ ਰਹੇ ਨੇ, ਮੋਟਰਵੇ ਨਿਕਲ ਰਹੇ ਨੇ, ਸੋ ਜਿਹੜੇ ਥਾਂ ਥਾਂ ਮਾਲ ਖੁੱਲ੍ਹ ਰਹੇ ਨੇ, ਜਿਹੜੇ ਸੜਕਾਂ ਦੇ ਉੱਤੇ ਵੱਡੇ ਪਲਾਜ਼ੇ ਆ ਗਏ ਨੇ, ਸੋ ਇਹ ਵਿਕਾਸ ਦੀ ਮੂੰਹ ਬੋਲਦੀ ਤਸਵੀਰ ਆ ਗਈ। ਪਰ ਦੂਜੇ ਪਾਸੇ ਅੰਕੜੇ ਇਹ ਵੀ ਕਹਿੰਦੇ ਆ ਕਿ ਇਸ ਮੌਕੇ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦੀ ਚੁਰਾਨਵੇਂ ਬਿਲੀਅਨ ਯੂ ਐਸ ਡਾਲਰ ਦੀ ਜਿਹੜੀ ਇਕਨੋਮੀ ਹੈ, ਜਿਹੜੀ ਅੱਠ ਲੱਖ ਦੋ ਹਜ਼ਾਰ ਜਿਹੜੀ ਭਾਰਤੀ ਰੁਪਈਆਂ ਦੇ ਵਿੱਚ ਅੱਠ ਲੱਖ ਦੋ ਹਜ਼ਾਰ ਕਰੋੜ ਰੁਪਏ ਭਾਰਤੀਆਂ ਦੇ ਵਿੱਚ ਗਿਣਤੀ ਬਣਦੀ ਹੈ, ਤੇ ਇਸ ਮੌਕੇ ਪੰਜਾਬ ਦੀ ਪ੍ਰਤੀ ਵਿਅਕਤੀ ਦੀ ਜਿਹੜੀ ਆਮਦਨ ਆ ਉਹ ਤੇਤੀ ਸੌ ਅਠੱਤੀ ਯੂ ਐਸ ਡਾਲਰ ਪ੍ਰਤੀ ਵਿਅਕਤੀ ਸਾਲਾਨਾ ਬਣਦੀ ਹੈ, ਜੋ ਦੋ ਲੱਖ ਸੱਤਰ ਪਝੱਤਰ ਹਜ਼ਾਰ ਰੁਪਈਆ ਸਾਲ ਦਾ ਜਿਹੜਾ ਕਿ ਬਣਦੀ ਹੈ। ਤੇ ਇਸ ਮੌਕੇ ਪੰਜਾਬ ਇਕਨੋਮੀ ਦੇ ਪੱਖ ਤੋਂ ਹਿੰਦੁਸਤਾਨ ਦੇ ਵਿੱਚ ਸੋਲ੍ਹਵੇਂ ਨੰਬਰ ਦੇ ਉੱਤੇ ਆ, ਪਰ ਪਰ ਕੈਪੀਟਾ ਇਨਕਮ ਪ੍ਰਤੀ ਵਿਅਕਤੀ ਆਮਦਨ ਦੇ ਰੂਪ ਦੇ ਵਿੱਚ ਇਹ ਉੱਨੀਵੇਂ ਨੰਬਰ ਦੇ ਵਿੱਚ ਆ। ਇੱਥੇ ਇਹ ਵੀ ਗੱਲ ਕਰਨੀ ਬਣਦੀ ਹੈ ਕਿ ਆਪਾਂ ਸਾਰੀਆਂ ਜਦੋਂ ਸਰਕਾਰਾਂ ਆਉਂਦੀਆਂ ਨੇ, ਜਦੋਂ ਨਵੀਂ ਕੋਈ ਸਰਕਾਰ ਬਣਦੀ, ਉਹ ਕਹਿੰਦੇ ਕਿ ਅਸੀਂ ਪਹਿਲਾਂ ਨਾਲੋਂ ਬਿਹਤਰ ਕੰਮ ਕਰ ਰਹੇ ਹਾਂ। ਇਹ ਬਿਹਤਰੀ ਦੇ ਰਿਕਾਰਡ ਵੀ ਤੁਸੀਂ ਖੁਦ ਇਹਦਾ ਤੁਲਨਾਤਮਕ ਅਧਿਐਨ ਕਰ ਸਕਦੇ ਹੋ ਕਿ ਉੱਨੀ ਸੌ ਇਕਿਆਸੀ ਦੇ ਵਿੱਚ ਜਿਹੜਾ ਅੱਜ ਪੰਜਾਬ ਸੋਲ੍ਹਵੇਂ ਨੰਬਰ ਦੇ ਉੱਤੇ ਆ, ਉੱਨੀ ਸੌ ਇਕਿਆਸੀ ਦੇ ਵਿੱਚ ਇਹ ਪਹਿਲੇ ਨੰਬਰ ਦੇ ਉੱਤੇ ਸੀ ਤੇ ਦੋ ਹਜ਼ਾਰ ਇੱਕ ਦੇ ਵਿੱਚ ਇਹ ਚੌਥੇ ਨੰਬਰ ਦੇ ਉੱਤੇ ਸੀ। ਤੇ ਦੋ ਹਜ਼ਾਰ ਇੱਕ ਤੋਂ ਬਾਅਦ ਹਿੰਦੁਸਤਾਨ ਦੇ ਡਾਟੇ ਇਹ ਕਹਿੰਦੇ ਨੇ, ਹਿੰਦੁਸਤਾਨ ਦੀ ਜਿੰਨੇ ਵੀ ਅੰਕੜੇ ਇਹ ਕਹਿੰਦੇ ਨੇ ਕਿ ਦੋ ਸੂਬੇ ਨੇ ਹਿੰਦੁਸਤਾਨ ਦੇ ਵਿੱਚ ਜਿਨ੍ਹਾਂ ਦੇ ਵਿੱਚ ਜਿਹੜੀ ਇਕਨੋਮੀ ਆ ਉਹ ਸਭ ਤੋਂ ਜਾਂ ਜਿਹੜਾ ਜਿਨ੍ਹਾਂ ਦੇ ਵਿੱਚ ਵਿਕਾਸ ਜਿਹੜਾ ਸਭ ਤੋਂ ਸਲੋ ਦਰ ਦੇ ਨਾਲ ਹੋ ਰਿਹਾ, ਉਹ ਕਿਹੜੇ ਆ? ਮਨੀਪੁਰ ਤੇ ਪੰਜਾਬ। ਮਨੀਪੁਰ ਤੇ ਪੰਜਾਬ ਦੇ ਵਿੱਚ ਸਭ ਤੋਂ ਜਾਣੀ ਕਿ ਸਲੋ ਵਿਕਾਸ ਜਿਹੜਾ ਕਿ ਹੋ ਰਿਹਾ ਹੈਗਾ। ਦੂਜੇ ਪਾਸੇ ਅਸੀਂ ਗੱਲਾਂ ਤਾਂ ਬਹੁਤ ਕਰ ਰਹੇ ਹਾਂ। ਇਹ ਸੋਚਣ ਵਾਲੀ, ਇਹ ਸਮਝਣ ਵਾਲੀ ਗੱਲ ਹੈ ਕਿ ਜਿੰਨੀ ਤੇਜ਼ੀ ਨਾਲ ਪੰਜਾਬ ਦੀ ਭੂਗੋਲਿਕ ਸਥਿਤੀ ਬਦਲ ਰਹੀ ਹੈ, ਉਨੀ ਤੇਜ਼ੀ ਨਾਲ ਸਾਡਾ demography ਵੀ ਚੇਂਜ ਹੋ ਰਹੀ ਹੈ। ਇਸ ਮੌਕੇ ਬਹੁਤ ਵੱਡੇ ਪੱਧਰ ਉੱਤੇ ਰੌਲਾ ਗਾ ਕਿ ਪੰਜਾਬ ਦੇ ਵਿੱਚ punjabi ਬੋਲਣ ਵਾਲਿਆਂ ਦੀ ਗਿਣਤੀ ਲਗਾਤਾਰ ਘਟ ਰਹੀ ਹੈ। ਇਹ ਸਵਾਲ ਸਾਡੇ ਸਨਮੁਖ ਆ, ਇਹਦੇ ਨਾਲ ਨਜਿੱਠਣਾ ਕਿਵੇਂ ਹੈ, ਇਹ ਅੱਗੇ ਦਾ ਵੱਡਾ ਸਵਾਲ ਆ। ਪਰ ਇਹ ਸਾਨੂੰ ਇਹ ਮੰਨਣਾ ਪਊਗਾ ਕਿ ਜਿਸ ਤਰੀਕੇ ਨਾਲ ਪੰਜਾਬ ਦੀ ਪੰਜਾਬ ਨੂੰ ਇੱਕ ਕਿਸਾਨ ਓਰੀਐਂਟਡ ਸਟੇਟ ਕਿਹਾ ਜਾਂਦਾ ਸੀ, ਜਿਸ ਤਰੀਕੇ ਨਾਲ ਇੱਥੋਂ ਕਿਸਾਨ ਆਊਟ ਹੋ ਰਿਹਾ ਗਾ, ਜਿਸ ਤਰੀਕੇ ਨਾਲ ਪੰਜਾਬ ਨੂੰ ਖੇਤੀ ਪ੍ਰਧਾਨ ਸੂਬਾ ਕਿਹਾ ਜਾ ਰਿਹਾ ਸੀ, ਜਿਸ ਤਰੀਕੇ ਨਾਲ ਪੰਜਾਬ ਦੀ ਜ਼ਮੀਨ ਨਿਗਲੀ ਜਾ ਰਹੀ ਹੈ, ਇਹ ਸਵਾਲ ਸਾਡੇ ਸਨਮੁਖ ਵੱਡਾ ਸਵਾਲ ਆ। ਇਹਨੂੰ ਇੱਕ ਖੇਤੀ ਸੰਘਰਸ਼ ਦੇ ਵਿੱਚ, ਇੱਕ ਐਜੀਟੇਸ਼ਨ ਦੇ ਵਿੱਚ ਬੰਨ੍ਹ ਕੇ ਨਾ ਦੇਖੀਏ, ਇਹਨੂੰ ਸਮੁੱਚੇ ਵਿਚਾਰਕ ਰੂਪ ਦੇ ਵਿੱਚ ਦੇਖੀਏ, ਕਿਉਂਕਿ ਪੰਜਾਬ ਦੀ ਇਕਨੋਮੀ ਜਿਹੜੀ ਪੰਜਾਬ ਦੀ ਆਰਥਿਕਤਾ ਉਹ ਕਿਸਾਨੀ ਉੱਪਰ ਵੱਡੇ ਪੱਧਰ ਦੇ ਉੱਤੇ ਨਿਰਭਰ ਕਰਦੀ ਹੈ। ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਸਾਂਝਾ ਜ਼ਰੂਰ ਕਰਿਓ। ਇਹ ਸਵਾਲ ਤੁਹਾਡੇ ਸਨਮੁਖ ਪਨਪਣ, ਤੁਸੀਂ ਆਪਣੇ ਪਿੰਡ ਦੀ demography ਜੋ ਤਬਦੀਲ ਹੋ ਰਹੀ ਆ ਉਹਨੂੰ ਦੇਖਿਓ, ਵਿਚਾਰਿਓ। ਤੁਸੀਂ ਤੁਹਾਡੇ ਨੇੜੇ ਪਿੰਡ ਨਿਗਲੇ ਜਾ ਰਹੇ ਆ ਉਹਨੂੰ ਦੇਖਿਓ, ਵਿਚਾਰਿਓ। ਤੁਸੀਂ ਆਪਣੇ ਪਿੰਡ ਦਾ ਅੰਦਾਜ਼ਾ ਜ਼ਰੂਰ ਲਾਇਓ ਕਿ ਤੁਹਾਡੇ ਪਿੰਡ ਦੇ ਵਿੱਚ ਕਿੰਨੀ ਕੁ ਜ਼ਮੀਨ ਇਸ ਅਰਬਨਾਈਜੇਸ਼ਨ ਦੀ ਭੇਟ ਚੜ੍ਹੀ ਹੈਗੀ, ਤੇ ਜਿਹਤੋਂ ਤੁਸੀਂ ਸਮੁੱਚੇ ਪੰਜਾਬ ਦੀ ਕਲਪਨਾ ਜ਼ਰੂਰ ਕਰ ਸਕਦੇ ਹੋਗੇ। ਸੋ ਮੇਰੀ ਬੇਨਤੀ ਹੈ ਕਿ ਨਵੇਂ ਸਾਲ ਦੇ ਵਿੱਚ ਕੁਝ ਵਿਵੇਕ ਨਾਲ ਕੁਝ ਸੋਚਣ ਵਾਲੀ ਗੱਲਬਾਤ ਵੀ ਆਪਾਂ ਕਰੀਏ। ਬਾਕੀ ਜਿਹੜਾ ਕੁਝ ਚੱਲ ਰਿਹਾ ਇਸ ਮੌਕੇ ਸੋਸ਼ਲ ਮੀਡੀਆ ਉੱਤੇ, ਉਹਦੇ ਨਾਲ ਚਿੰਤਾ ਚਿੰਤਨ ਵੀ ਇਸ ਮੌਕੇ ਜ਼ਰੂਰੀ ਹੈ। ਇਹਨਾਂ ਸ਼ਬਦਾਂ ਨਾਲ ਮੈਨੂੰ ਤਰਨਦੀਪ ਬਿਲਾਸਪੁਰ ਨੂੰ ਦਿਓ ਇਜਾਜ਼ਤ। ਮਿਹਰਬਾਨੀ, ਸ਼ੁਕਰੀਆ, ਸਤਿ ਸ੍ਰੀ ਅਕਾਲ।